ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ, ਗਰਾਊਂਡ ਦੇ ਨਾਲ ਜੋੜਨ ਦੇ ਲਈ ਖੇਡ ਵਿਭਾਗ ਅਤੇ ਖੇਡਾਂ ਅਤੇ ਯੁਵਕ ਸੇਵਾਵਾਂ ਵਿਭਾਗ ਪੰਜਾਬ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਦਾ ਆਗਾਜ਼ ਕਰਨ ਦੇ ਲਈ ਮਸ਼ਾਲ ਜੋ ਅੱਜ ਕੁਰਾਲੀ ਦੇ ਵਿੱਚ ਪਹੁੰਚੀ ਹੈ, ਜਿਸ ਦਾ ਕੁਰਾਲੀ ਪ੍ਰਸ਼ਾਸਨ ਵੱਲੋਂ ਪੂਰਾ ਭਰਵਾਂ ਸਵਾਗਤ ਕੀਤਾ ਗਿਆ। ਨਗਰ ਕੌਂਸਲ ਕੁਰਾਲੀ ਵੱਲੋਂ ਸਵਾਗਤ ਕੀਤਾ ਗਿਆ ਤੇ ਨਾਲ ਹੀ ਮਾਰਕੀਟ ਕਮੇਟੀ ਦੇ ਚੇਅਰਮੈਨ ਹਰੀਸ਼ ਰਾਣਾ ਦੇ ਨਾਲ ਹੋਰ ਕਈ ਅਧਿਕਾਰੀ ਵੀ ਅੱਜ ਇਸ ਮਸ਼ਾਲ ਦਾ welcome ਕਰਨ ਦੇ ਲਈ ਮੌਕੇ ਦੇ ਉੱਤੇ ਨਜ਼ਰ ਆਏ। ਜ਼ਿਕਰਯੋਗ ਹੈ ਕਿ ਪਿਛਲੇ ਦੋ ਤਿੰਨ ਸਾਲਾਂ ਤੋਂ ਪੰਜਾਬ ਸਰਕਾਰ ਦੁਆਰਾ ਇੱਕ ਅਨੋਖੀ ਪਹਿਲਕਦਮੀ ਕਰਦੇ ਹੋਏ ਪੰਜਾਬ ਦੇ ਨੌਜਵਾਨਾਂ ਨੂੰ ਗਰਾਊਂਡ ਦੇ ਨਾਲ ਜੋੜਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਗਈਆਂ ਸਨ, ਜਿਸ ਦੇ ਵਿੱਚ ਹਰ ਸਾਲ ਨੌਜਵਾਨ ਲੱਖਾਂ ਦੇ ਇਨਾਮ ਜਿੱਤ ਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰ ਰਹੇ ਹਨ। ਪਿਛਲੇ ਸਾਲ ਵੀ ਕੁਰਾਲੀ ਦੀ ਗੱਲ ਕਰੀਏ ਤਾਂ ਕੁਰਾਲੀ ਦੇ ਕਈ ਖਿਡਾਰੀਆਂ ਨੇ ਇਸ ਈਵੈਂਟ ਦੇ ਵਿੱਚ ਸ਼ਮੂਲੀਅਤ ਕੀਤੀ ਸੀ ਅਤੇ ਵੱਡੇ ਇਨਾਮ ਵੀ ਜਿੱਤੇ ਸਨ ਤੇ ਇਸ ਵਾਰ ਫੇਰ ਨੌਜਵਾਨਾਂ ਦੇ ਵਿੱਚ ਇੱਕ ਵੱਡਾ ਜੋਸ਼ ਦੇਖਣ ਨੂੰ ਮਿਲ ਰਿਹਾ ਹੈ ਤੇ ਮਸ਼ਾਲ ਦਾ ਸਵਾਗਤ ਹੈ ਜਿਹੜਾ ਉਹ ਤੁਸੀਂ ਖੁਦ ਹੀ ਦੇਖ ਰਹੇ ਹੋ ਕਿ ਕਿੰਨੇ ਭਰਵੇਂ ਤਰੀਕੇ ਦੇ ਨਾਲ ਕੁਰਾਲੀ ਪਹੁੰਚਣ ਦੇ ਉੱਤੇ ਖਾਲਸਾ ਸਕੂਲ ਕੁਰਾਲੀ ਦੇ ਬਿਲਕੁਲ ਸਾਹਮਣੇ ਜੋ ਅੱਜ ਸਵਾਗਤ ਕੀਤਾ ਜਾ ਰਿਹਾ ਦੇ ਵਿੱਚ ਜੋ ਮਸ਼ਾਲ ਲੈ ਕੇ ਖੇਡ ਵਿਭਾਗ ਰੋਪੜ ਦੇ ਡੀਐਸਓ ਸਾਹਿਬਾਨ ਦੀ ਟੀਮ ਨਾਲ ਪਹੁੰਚੀ ਸੀ ਮੋਹਾਲੀ ਪ੍ਰਸ਼ਾਸਨ ਨੂੰ ਇਹ ਮਸ਼ਾਲ ਅੱਗੇ ਲਿਜਾਣ ਦੇ ਲਈ, ਜਿੱਥੇ ਅੱਜ ਹੈਂਡਓਵਰ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਸ਼ਮੂਲੀਅਤ ਕਰਨੀ ਹੈ ਖੇਡਾਂ ਦੇ ਵਿੱਚ ਤੇ ਹੋਰ ਕਈ ਜਿਹੜੇ ਵੱਖ-ਵੱਖ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹ ਵੀ ਅੱਜ ਇਸ ਮਸ਼ਾਲ ਦਾ ਇੱਥੇ ਸਵਾਗਤ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਕਈ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ ਤੇ ਕਾਰਜ ਸਾਧਕ ਅਫਸਰ ਕੁਰਾਲੀ ਦੇ ਨਾਲ ਪ੍ਰਦੀਪ ਰੂੜਾ, ਬਹਾਦਰ ਸਿੰਘ ਓਕੇ ਤੇ ਹੋਰ ਕਈ ਕੁਰਾਲੀ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਅੱਜ ਇਸ ਮਸ਼ਾਲ ਦਾ ਕੁਰਾਲੀ ਪਹੁੰਚਣ ਉੱਤੇ ਸਵਾਗਤ ਕੀਤਾ। ਗੱਲਬਾਤ ਦੌਰਾਨ ਅਧਿਕਾਰੀਆਂ ਨੇ ਕਿਹਾ ਕਿ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ, ਜਿਸ ਦੇ ਨਾਲ ਉਹ ਆਪਣਾ ਤੇ ਆਪਣੇ ਮਾਪਿਆਂ ਦਾ, ਆਪਣੇ ਸਕੂਲ ਦਾ ਨਾਮ ਰੌਸ਼ਨ ਕਰਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਸ਼ਾਲ ਦਾ ਸਵਾਗਤ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਜੋ ਸਟੇਜ ਲਗਾਈ ਗਈ ਸੀ, ਉਸ ਸਟੇਜ ਦੇ ਉੱਤੇ ਮਸ਼ਾਲ ਨੂੰ ਲੈ ਕੇ ਜਾਂਦਾ ਗਿਆ ਹੈ ਤੇ ਉੱਥੇ ਕਈ ਜਿਹੜੇ ਇਸ ਮਸ਼ਾਲ ਦੇ ਨਾਲ ਰੋਪੜ ਤੋਂ ਚੱਲ ਕੇ ਖਿਡਾਰੀ ਅਤੇ ਅਧਿਕਾਰੀ ਆਏ ਸਨ, ਉਹਨਾਂ ਦੇ ਬ੍ਰੇਕਫਾਸਟ ਦਾ ਅਰੇਂਜਮੈਂਟ ਵੀ ਕੁਰਾਲੀ ਵਿਖੇ ਕੀਤਾ ਗਿਆ। ਤੇ ਇਹ ਵੀ ਜ਼ਿਕਰਯੋਗ ਹੈ ਕਿ ਪਿਛਲੇ ਸਾਲ ਡੇਰਾਬੱਸੀ ਅਤੇ ਡੇਰਾਬੱਸੀ ਦੇ ਵਿਧਾਇਕ ਅਤੇ ਜ਼ਿਲ੍ਹਾ ਮੋਹਾਲੀ ਤੋਂ ਡੀਸੀ ਮੋਹਾਲੀ ਵਿਸ਼ੇਸ਼ ਤੌਰ ਤੇ ਜਦੋਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਮਸ਼ਾਲ ਪਹੁੰਚਦੀ ਹੈ ਤਾਂ ਇਸ ਦਾ ਸਵਾਗਤ ਕਰਨ ਦੇ ਲਈ ਪਹੁੰਚੇ ਸਨ, ਲੇਕਿਨ ਅੱਜ ਪ੍ਰਸ਼ਾਸਨਿਕ ਅਧਿਕਾਰੀ ਮੋਹਾਲੀ ਵੱਲੋਂ ਕੋਈ ਵੀ ਅਧਿਕਾਰੀ ਇੱਥੇ ਦੇਖਣ ਨੂੰ ਨਹੀਂ ਮਿਲਿਆ। ਸਿਰਫ ਐਸਡੀਐਮ ਖਰੜ ਦੇ ਨਾਲ ਕਾਰਜ ਸਾਧਕ ਅਫਸਰ ਕੁਰਾਲੀ ਹੀ ਅੱਜ ਇਸ ਮਸ਼ਾਲ ਨੂੰ ਸਵਾਗਤ ਕਰਨ ਦੇ ਲਈ ਪਹੁੰਚੇ। ਸੋ ਵੱਡਾ ਜਿਹੜਾ ਨੌਜਵਾਨਾਂ ਦੇ ਵਿੱਚ ਉਤਸ਼ਾਹ ਹੈ, ਉਹ ਦੇਖਣ ਨੂੰ ਮਿਲ ਰਿਹਾ ਹੈ ਤੇ ਕਾਫੀ ਜ਼ਿਆਦਾ ਬੈਨੀਫਿਟਸ ਬੱਚਿਆਂ ਨੂੰ ਇਹਨਾਂ ਖੇਡਾਂ ਦੇ ਨਾਲ ਜੁੜ ਕੇ ਜੋ ਮਿਲਦੇ ਹਨ, ਉਹਨਾਂ ਬਾਰੇ ਵੀ ਭਰਪੂਰ ਜਾਣਕਾਰੀ ਦਿੱਤੀ ਗਈ ਹੈ। ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਕਈ ਤਰ੍ਹਾਂ ਦੇ ਪ੍ਰੋਗਰਾਮ ਵੀ ਉਲੀਕੇ ਗਏ ਤੇ ਕੁਰਾਲੀ ਪਹੁੰਚਣ ਤੋਂ ਬਾਅਦ ਮੋਹਾਲੀ ਜ਼ਿਲ੍ਹੇ ਦੀ ਟੀਮ ਇਸ ਮਸ਼ਾਲ ਨੂੰ ਲੈ ਕੇ ਅੱਗੇ ਖਰੜ ਵੱਲ ਰਵਾਨਾ ਹੋਈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਅਤੇ ਡੀਸੀ ਮੋਹਾਲੀ ਵੱਲੋਂ ਇਸ ਦਾ ਸਵਾਗਤ ਕੀਤਾ ਗਿਆ ਹੈ ਤੇ ਇਸ ਤੋਂ ਬਾਅਦ ਮਸ਼ਾਲ ਅਗਲੇ ਪੜਾਅ ਦੇ ਵੱਲ ਰਵਾਨਾ ਕੀਤੀ ਜਾਏਗੀ। ਸੋ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਅੱਜ ਦੇ ਇਸ ਕੁਰਾਲੀ ਵਿਖੇ ਹੋਏ ਸਮਾਗਮ ਦੇ ਵਿੱਚ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਈਆਂ ਹੋਈਆਂ ਇਹਨਾਂ ਪ੍ਰਮੁੱਖ ਸ਼ਖਸੀਅਤਾਂ ਦੇ ਨਾਲ ਕਿ ਕਿਵੇਂ ਦੇਖਦੇ ਹਨ ਪੰਜਾਬ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਨੂੰ ਅਤੇ ਨੌਜਵਾਨਾਂ ਨੂੰ ਇਸ ਖੇਡਾਂ ਦੇ ਵਿੱਚ ਜੁੜ ਕੇ ਕੀ ਬੈਨੀਫਿਟ ਹੋ ਸਕਦੇ ਹਨ, ਕਿਸ ਤਰ੍ਹਾਂ ਦੇ ਅੱਜ ਦੇ ਜਿਹੜੇ ਪ੍ਰਬੰਧ ਨੇ ਕੁਰਾਲੀ ਦੇ ਵਿੱਚ ਦੇਖਣ ਨੂੰ ਮਿਲੇ ਅਤੇ ਅੱਗੇ ਕਿਹੜੀ ਡੇਟ ਦੇ ਵਿੱਚ ਹੋਰ ਜਿਹੜੀਆਂ ਐਕਟੀਵਿਟੀਆਂ ਨੇ ਕੁਰਾਲੀ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ ਅਤੇ ਕਿਹੜੀ ਵੈਬਸਾਈਟ ਦੇ ਉੱਤੇ ਜਾ ਕੇ ਨੌਜਵਾਨ ਆਪਣੇ ਆਪ ਨੂੰ ਰਜਿਸਟਰਡ ਕਰਵਾ ਸਕਦੇ ਹਨ ਤਾਂ ਕਿ ਉਹ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਸ਼ਮੂਲੀਅਤ ਕਰ ਸਕਣ।
ਪ੍ਰਬੰਧ ਕੀਤੇ ਗਏ ਸੀਗੇ, ਅੱਜ ਮਸ਼ਾਲ ਆ- ਆ- ਆਣੀ ਸੀਗੀ ਕੁਰਾਲੀ ਚ।
ਖੇਡਾਂ ਵਤਨ ਪੰਜਾਬ ਦੀਆਂ ਦੇ ਤਹਿਤ ਜਿਹੜੀ ਮਸ਼ਾਲ ਪੂਰੇ ਪੰਜਾਬ ਦੇ ਵਿੱਚ ਘੁੰਮ ਰਹੀ ਹੈ, ਉਹਦੇ ਲਈ ਅੱਜ ਇਹਦਾ ਸਵਾਗਤ ਕੁਰਾਲੀ ਵਿਖੇ ਕੀਤਾ ਗਿਆ, ਜਿਹਦੇ ਵਿੱਚ ਸਰ ਆਪਣੇ ਐਸਡੀਐਮ ਸਰ ਮਤਲਬ ਮੁੱਖ ਮਹਿਮਾਨ ਦੇ ਵਜੋਂ ਇਹਨਾਂ ਨੇ ਅੱਜ ਆਪਣੇ ਪੁੱਜੇ ਨੇ ਇੱਥੇ। ਤੇ ਇਹਦੇ ਵਿੱਚ ਸਾਰੇ ਬੱਚਿਆਂ ਦੇ ਲਈ ਉਰੇ ਫ- ਅ, ਉਹਨਾਂ ਦਾ ਪ੍ਰਬੰਧ ਨਾਸ਼ਤੇ ਦਾ ਤੇ ਹੋਰ ਵੀ ਜਿੰਨੇ ਵੀ ਇੱਥੇ ਦੇ ਆਪਣੇ ਹੋਰ ਟੀਚਰ ਸਾਹਿਬਾਨ ਆਏ ਹੋਏ ਸੀ, ਆਪਣੇ ਕੋਚ ਸਾਹਿਬ ਆਏ ਹੋਏ ਸੀ, ਉਹਨਾਂ ਦਾ ਸਾਰਾ ਨਾਸ਼ਤਾ ਪ੍ਰਬੰਧ ਇੱਥੇ ਕੀਤਾ ਗਿਆ।
ਅ, ਕਿੰਨਾ ਕੁ ਫਾਇਦਾ ਹੁੰਦਾ ਅਜਿਹੇ ਟੂਰਨਾਮੈਂਟਾਂ ਦਾ ਜੀ?
ਬਹੁਤ ਵੱਡੀ ਇਹਦੇ ਵਿੱਚ ਦੇਖੋ, ਜਿਹੜਾ ਵੀ ਬੱਚਾ ਗਰਾਊਂਡ ਦੇ ਨਾਲ ਜੁੜੇਗਾ, ਗਰਾਊਂਡ ਦੇ ਵਿੱਚ ਜਾ ਕੇ ਖੇਲੇਗਾ, ਚਾਹੇ ਉਹ ਜਿੱਤੇਗਾ ਚਾਹੇ ਹਾਰੇਗਾ, ਉਹਨੂੰ ਇੱਕ ਨਵੀਂ ਪ੍ਰੇਰਣਾ ਮਿਲੇਗੀ ਉਹਨੂੰ। ਜੇ ਉਹ ਜਿੱਤ ਰਿਹਾ ਹੈ ਤਾਂ ਉਹਨੂੰ ਉਹਨੂੰ ਅ, ਉਹਨੂੰ ਹੋਰ ਮਜ਼ਬੂਤੀ ਮਿਲੇਗੀ। ਜੇ ਉਹ ਬੱਚਾ ਹਾਰ ਰਿਹਾ ਹੈ ਤਾਂ ਉਹਨੂੰ ਥੋੜ੍ਹੀ ਹੋਰ ਮਿਹਨਤ ਕਰਨ ਦੀ ਲੋੜ ਹੈ ਤਾਂ ਬੱਚਾ ਹੋਰ ਮਿਹਨਤ ਕਰੇਗਾ ਤੇ ਇਹੀ ਜਿਹੜਾ ਸੰਘਰਸ਼ ਹੈ ਉਹਦੇ ਜੀਵਨ ਦੇ ਵਿੱਚ ਅੱਗੇ ਵੀ ਕੰਮ ਆਏਗਾ।
Thank you ਜੀ। ਅਰੋੜਾ ਜੀ ਤਾਂ ਹੈਗੀ ਆ, ਅ, ਤੁਸੀਂ ਬੋਲਣਾ ਤਾਂ ਕਿਸੇ ਨੇ।
ਪੰਜਾਬ ਦਾ ਮੋਹਾਲੀ ਪਹੁੰਚਣ ਤੇ ਜਿਹੜਾ ਮਸ਼ਾਲ ਦਾ ਸਵਾਗਤ ਕੀਤਾ ਗਿਆ ਹੈ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਸਰਕਾਰ ਵੱਲੋਂ ਖੇਡਾਂ ਦੇ ਵਿੱਚ ਪੰਜਾਬ ਨੂੰ ਉੱਪਰ ਚੁੱਕਣ ਦੇ ਲਈ, ਬੱਚਿਆਂ ਦਾ ਟੈਲੈਂਟ ਨਿਖਾਰਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਗਈ ਹੈ। ਇੱਕ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ, ਜਿੱਥੇ ਸਾਡੇ ਨੌਜਵਾਨ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਗੇ, ਉੱਥੇ ਨਸ਼ਿਆਂ ਤੋਂ ਵੀ ਦੂਰ ਰਹਿਣਗੇ ਤੇ ਨਾਲ ਦੀ ਨਾਲ ਸਾਡੀ ਭਾਈਚਾਰਕ ਸਾਂਝ ਵੀ ਵਧੇਗੀ। ਖੇਡਾਂ ਦੀ ਭਾਵਨਾ ਦੇ ਨਾਲ ਜਿਹੜਾ ਸਾਡੇ 'ਚ ਕਾਫੀ ਸਾਰੀਆਂ ਜਿਹੜੀਆਂ ਸਮਾਜ ਦੇ ਵਿੱਚ ਹੈਗਾ ਸੁਧਾਰ ਉਹ ਆਉਂਦਾ ਹੈਗਾ ਤੇ ਪੰਜਾਬ ਸਰਕਾਰ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਅਸੀਂ ਦੇਖਦੇ ਹਾਂ ਕਿ ਜਿਹੜਾ ਸਾਡਾ ਇੰਡੀਆ ਹੈ, ਖੇਡਾਂ ਦੇ ਵਿੱਚ ਕਾਫੀ ਪਿੱਛੇ ਚੱਲ ਰਿਹਾ ਹੈ। ਬੜੇ ਛੋਟੇ ਛੋਟੇ ਦੇਸ਼ਾਂ ਤੋਂ, ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਦੇਸ਼ ਬੜੇ ਛੋਟੇ ਛੋਟੇ ਕਰੋੜ ਕਰੋੜ ਦੋ ਦੋ ਕਰੋੜ ਦੀ ਆਬਾਦੀ ਵਾਲੇ ਦੇਸ਼ਾਂ ਤੋਂ ਮੈਡਲ ਟੈਲੀ ਦੇ ਵਿੱਚ ਪਿੱਛੇ ਹੈ। ਸੋ ਇਹ ਨਵੇਂ ਖਿਡਾਰੀਆਂ ਨੂੰ ਪੈਦਾ ਕਰਨ ਦੇ ਲਈ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ। ਪਿੰਡਾਂ ਦੇ ਵਿੱਚ ਜਿਹੜਾ ਟੈਲੈਂਟ ਪਿਆ, ਜਿਨ੍ਹਾਂ ਨੂੰ ਮੌਕੇ ਨਹੀਂ ਮਿਲਦੇ, ਉਹਨਾਂ ਨੂੰ ਮੌਕੇ ਦੇਣ ਦੇ ਲਈ ਇਹ ਬਹੁਤ ਸਹਾਈ ਹੋਵੇ ਹੋਣਗੀਆਂ ਖੇਡਾਂ ਵਤਨ ਪੰਜਾਬ ਦੀਆਂ। ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੀਆਂ ਓਲੰਪਿਕ ਦੇ ਵਿੱਚ ਇਹਨਾਂ ਖੇਡਾਂ ਵਤਨ ਪੰਜਾਬ ਦੀਆਂ ਚੋਂ ਉੱਠ ਕੇ ਸਾਡੇ ਕਈ ਬੱਚੇ ਓਲੰਪਿਕ ਦੇ ਵਿੱਚ ਭਾਗ ਲੈਣਗੇ ਤੇ ਉਹ ਜ਼ਰੂਰ ਮੈਡਲ ਵੀ ਜਿੱਤ ਕੇ ਲਿਆਉਣਗੇ। ਸਾਡੀਆਂ ਸ਼ੁਭ ਕਾਮਨਾਵਾਂ ਨੇ ਇਹਨਾਂ ਬੱਚਿਆਂ ਨੂੰ ਜਿਹੜੇ ਭਾਗ ਲੈ ਰਹੇ ਨੇ, ਤੇ ਮੈਂ ਮਾਂ ਪਿਓ ਨੂੰ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਲਈ ਉਤਸ਼ਾਹਿਤ ਕਰੀਏ, ਇਹਨਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਹਿੱਸਾ ਲੈਣ ਲਈ ਅਸੀਂ ਆਪਣੇ ਬੱਚਿਆਂ ਨੂੰ ਪ੍ਰੇਰੀਏ, ਤਿਆਰ ਕਰੀਏ। ਸੋ ਮੈਂ ਅੰਤ ਦੇ ਵਿੱਚ ਫਿਰ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਕੁਰਾਲੀ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਇਸ ਮਸ਼ਾਲ ਦਾ ਜਿਹੜਾ ਇੱਥੇ ਸਵਾਗਤ ਕੀਤਾ ਤੇ ਆਏ ਹੋਏ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਸੋ ਬਹੁਤ ਬਹੁਤ ਧੰਨਵਾਦ।
ਹੋਇਆ ਜੀ, ਅੱਜ ਮਸ਼ਾਲ ਕੁਰਾਲੀ ਪਹੁੰਚੀ ਹੈ, ਇੱਕ ਚੰਗਾ ਸਵਾਗਤ ਕੀਤਾ ਗਿਆ, ਸਰ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਪੈਸ਼ਲ ਪਿਛਲੇ ਸਾਲ ਤੋਂ ਸ਼ੁਰੂਆਤ ਕੀਤੀ ਗਈ ਸੀ, ਸਾਰੇ ਪੰਜਾਬ ਦੇ ਵਿੱਚ ਜਿਹੜੇ ਬਲਾਕ ਲੈਵਲ 'ਤੇ ਖੇਡਾਂ ਜਿਹੜੀਆਂ ਕਰਵਾਈਆਂ ਗਈਆਂ ਸੀ, ਉਸੇ ਤਰ੍ਹਾਂ ਉਸੇ ਲੜੀ ਤਹਿਤ ਇਸ ਸਾਲ ਵੀ ਅੱਜ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ। ਮਸ਼ਾਲ ਸਾਡੇ ਕੋਲੇ ਪਹੁੰਚੀ ਹੈ, ਅਸੀਂ ਉਹਨਾਂ ਦਾ ਸਵਾਗਤ ਕਰਨ ਲਈ ਇੱਥੇ ਆਏ ਹਾਂ। ਇਹ ਜਿਹੜਾ ਬਹੁਤ ਵੱਡਾ ਉਪਰਾਲਾ ਸਰਕਾਰ ਦਾ, ਜਿਹਦੇ ਨਾਲ ਬੱਚਿਆਂ ਨੂੰ ਵੀ ਇੱਕ ਅੱਛੀ ਸਿਹਤ ਮਿਲਦੀ ਹੈ, ਤੰਦਰੁਸਤੀ ਲਈ ਜਿਹੜਾ ਹੈ ਇੱਕ ਅੱਛਾ ਮੌਕਾ ਮਿਲਦਾ, ਆਪਣੀ ਟੈਲੈਂਟ ਦਿਖਾਉਣ ਦਾ ਵੀ ਮੌਕਾ ਮਿਲਦਾ, ਕਿਉਂਕਿ ਆਮ ਆਪਣੇ ਜਿਹੜੇ ਪਿੰਡਾਂ ਵਾਲੇ ਬੱਚੇ ਸੀਗੇ ਉਹਨਾਂ ਨੂੰ ਕੋਈ ਕਦੀ ਮੌਕਾ ਨਹੀਂ ਸੀ ਮਿਲਦਾ। ਤਾਂ ਸੋ ਉਹਨਾਂ ਨੂੰ ਇੱਕ ਲੈਵਲ ਮਿਲਦਾ ਹੈ ਗਰਾਊਂਡ 'ਚ ਰੋਜ਼ ਜਾ ਕੇ ਪ੍ਰੈਕਟਿਸ ਕਰਨ ਦਾ। ਇੱਥੇ ਜਦੋਂ ਆਪਣੇ ਕੰਪੀਟੀਸ਼ਨ 'ਚ ਇੱਕ ਦੂਜੇ ਨਾਲੋਂ ਪਛੜ ਕੇ ਜਾਂਦੇ ਆ ਜਾਂ ਕੋਈ ਰਹਿ ਜਾਂਦਾ, ਪਰ ਫਿਰ ਵੀ ਉਹਨਾਂ ਨੂੰ ਇੱਕ ਅੱਛੀ ਪ੍ਰੇਰਨਾ ਮਿਲਦੀ ਹੈ, ਜਿਹਦੇ ਨਾਲ ਉਹ ਅਗਲੇ ਕੰਪੀਟੀਸ਼ਨ ਦੀ ਤਿਆਰੀ ਕਰਦੇ ਹੈ। ਬਲਾਕ ਲੈਵਲ ਜਿੱਤਦੇ ਆ, ਫਿਰ ਡਿਸਟ੍ਰਿਕਟ ਲੈਵਲ ਤੋਂ ਫਿਰ ਸਟੇਟ ਲੈਵਲ 'ਤੇ ਪਹੁੰਚਦੇ ਆ, ਸਟੇਟ ਲੈਵਲ ਤੋਂ ਅੱਗੇ ਵਰਲਡ ਲੈਵਲ ਦੇ ਕੱਪ ਜਿੱਥੇ ਵੀ ਉੱਥੇ ਪਹੁੰਚਣਾ। ਸਾਰੀਆਂ ਟੀਮਾਂ ਆਪਣੀਆਂ ਸਾਰੇ ਪੰਜਾਬ ਦੇ ਬਹੁਤ ਅੱਛੇ ਪਲੇਅਰ ਹੈਗੇ ਆ, ਪਰ ਜਿਹੜਾ ਸਰਕਾਰ ਵੱਲੋਂ ਮੌਕਾ ਦਿੱਤਾ ਗਿਆ ਬਹੁਤ ਅੱਛਾ ਮੌਕਾ। ਜਿਸ ਤਰ੍ਹਾਂ ਸਾਡੇ ਸਰੀਰ ਲਈ ਖੁਰਾਕ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਇੱਕ ਖੇਡਾਂ ਵੀ ਬਹੁਤ ਜ਼ਰੂਰੀ ਹਨ ਤੰਦਰੁਸਤੀ ਲਈ। ਇਸ ਨਾਲ ਬੱਚੇ ਜਿਹੜੇ ਹੈਗੇ ਆ ਜਾਂ ਜਿਹੜਾ ਵੀ ਇਨਸਾਨ ਹੈਗਾ, ਖੇਡਾਂ ਨਾਲ ਆਪਣਾ ਸਿਹਤ ਤੰਦਰੁਸਤ ਰੱਖਦਾ, ਬਿਮਾਰੀਆਂ ਤੋਂ ਵੀ ਬਚਦਾ, ਇੱਕ ਨਸ਼ਿਆਂ ਤੋਂ ਵੀ ਦੂਰ ਰਹਿੰਦੇ ਆ। ਤਾਂ ਬਹੁਤ ਵਧੀਆ ਮੌਕਾ ਮਿਲਦਾ, ਬਹੁਤ ਅੱਛਾ ਉਪਰਾਲਾ। ਮੈਂ ਸਾਰੇ ਕੁਰਾਲਾ ਕੁਰਾਲੀ ਨਿਵਾਸੀਆਂ, ਖਰੜ ਨਿਵਾਸੀਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਵੀ ਵੱਧ ਤੋਂ ਵੱਧ ਖੇਡਾਂ ਵਿੱਚ ਯੋਗਦਾਨ ਪਾਉਣ, ਬੱਚਿਆਂ ਨੂੰ ਵੀ ਉਤਸ਼ਾਹਤ ਕਰਨ, ਆਪਣੇ ਆਪਣੇ ਬੱਚਿਆਂ ਨੂੰ ਵੀ ਇਸ ਪਾਸੇ ਜ਼ਰੂਰ ਲਾਉਣ, ਜੋ ਆਪਣੀ ਸਿਹਤ ਵੀ ਤੰਦਰੁਸਤ ਰੱਖਣ ਅਤੇ ਕੰਪੀਟੀਸ਼ਨ ਨਾਲ ਵੀ ਬੱਚਿਆਂ ਦਾ ਹੌਸਲਾ ਅਫਜ਼ਾਈ ਹੁੰਦੀ ਹੈ। ਬਹੁਤ ਵਧੀਆ ਮੌਕਾ ਮਿਲਦਾ।
ਓਲੰਪਿਕ ਦੇ ਵਿੱਚ ਕਾਫੀ ਅੱਛਾ ਰਿਸਪੌਂਸ ਮਿਲਿਆ ਹੈ। ਲੱਗਦਾ ਹੈ ਕਿ ਦੋ ਹਜ਼ਾਰ ਅਠਾਈ ਦੇ ਵਿੱਚ ਜਿਹੜੀ ਓਲੰਪਿਕ ਆਏਗੀ, ਉਸ ਦੇ ਵਿੱਚ ਮੈਡਲ ਦੀ ਗਿਣਤੀ ਵਧੇਗੀ ਜੀ?
ਜ਼ਰੂਰ ਜੀ, ਆਪਣਾ ਪੰਜਾਬ ਦੇਖੋ ਤੁਸੀਂ, ਪੰਜਾਹ ਸਾਲ ਬਾਅਦ ਅਸੀਂ ਜਿਹੜਾ ਓਲੰਪਿਕ ਹਾਕੀ ਦੀ ਟੀਮ ਸਾਡੀ ਪਹੁੰਚੀ ਹੈ, ਤਾਂ ਸ਼ੁਰੂਆਤ ਵੀ ਜਿਹੜੀ ਵਰਲਡ ਲੈਵਲ 'ਤੇ ਸਾਡੇ ਪੰਜਾਬ ਦੇ ਖਿਡਾਰੀ ਛਾਏ ਰਹਿੰਦੇ ਸੀ। ਉਸੇ ਤਰ੍ਹਾਂ ਹੁਣ ਮੌਕਾ ਆਇਆ ਵਿੱਚ ਥੋੜ੍ਹਾ ਸਮਾਂ ਖੜੋਤ ਆਈ ਸੀ, ਪਰ ਹੁਣ ਫੇਰ ਵੀ ਉਮੀਦ ਕਰਦੇ ਹਾਂ ਅਗਲੀ ਓਲੰਪੀਅਨ 'ਤੇ ਅਸੀਂ ਬਹੁਤ ਵੱਡੇ ਅੱਛੇ ਮੈਡਲ, ਅੱਛੇ ਸਥਾਨ ਲਵਾਂਗੇ। ਹੁਣ ਵੀ ਸਾਡੇ ਪਲੇਅਰਸ ਨੇ ਬਹੁਤ ਅੱਛਾ ਮੌਕਾ ਲਿਆ, ਬਹੁਤ ਅੱਛੇ ਮੈਡਲ ਜਿੱਤੇ ਆ, ਪਰ ਫੇਰ ਵੀ ਇਹਦੇ ਨਾਲੋਂ ਸੰਤੁਸ਼ਟੀ ਨਹੀਂ ਹੈ, ਕਿਉਂਕਿ ਪੰਜਾਬ ਮੋਹਰੀ ਰਿਹਾ ਹਮੇਸ਼ਾ ਖੇਡਾਂ ਦੇ ਵਿੱਚ। ਸਾਡੇ ਜਿਹੜੇ ਪੰਜਾਬ ਦੇ ਖਿਡਾਰੀ ਹੈ, ਗੱਭਰੂ ਹੈਗੇ ਆ, ਹਮੇਸ਼ਾ ਅੱਗੇ ਰਹੇ ਆ। ਸੋ ਆਸ ਕਰਦਾ ਮੈਂ ਅਗਲੀਆਂ ਗੇਮਾਂ ਦੇ ਵਿੱਚ ਵੀ ਅਸੀਂ ਬਹੁਤ ਵੱਡੀਆਂ ਮੱਲਾਂ ਮਾਰਾਂਗੇ, ਬਹੁਤ ਵੱਡੀਆਂ ਉਪਲਬਧੀਆਂ ਪ੍ਰਾਪਤ।
Thank you chairman ਸਾਹਿਬ, ਦੋ ਮਿੰਟ ਨਾਲ।